ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਆਂ ਕਰਨ ਸਪਰੇਅ। ਝੋਨੇ ਨੂੰ ਕੋਈ ਖਾਸ ਨੁਕਸ ਨਹੀਂ ਹੈਗਾ, ਪਰ ਇਸ ਵਕਤ ਥੋੜ੍ਹਾ ਜਿਹਾ ਤੇਲੇ ਦੀ ਸ਼ਿਕਾਇਤ ਦਿਸਦੀ ਪਈ ਏ। ਤੇ ਇਸ ਵਕਤ ਝੋਨੇ ਨੂੰ ਲੋੜ ਏ ਸਿਰਫ ਤੇਲੇ ਦੀ ਦਵਾਈ ਤੇ ਜਾਂ ਜਿਹੜਾ ਥੱਲੇ ਗਾਲਾ ਜਿਹਾ ਪੈ ਜਾਂਦਾ ਮੁੱਢਾਂ ਦੇ ਵਿੱਚ, ਉਹਦੇ ਵਾਸਤੇ ਆਹ ਦੋ ਦਵਾਈਆਂ ਹੀ ਬਹੁਤ ਨੇ। ਆਪਾਂ ਇਹ ਕੋਈ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ। ਇਹ ਸਾਲਟ ਹੋਰ ਕੰਪਨੀਆਂ ਦੇ ਵਿੱਚ ਵੀ ਆਉਂਦਾ ਏ। ਆਪਾਂ ਇਹ ਸਾਲਟ ਹੋਰ ਕੰਪਨੀ ਵਿੱਚ ਲੈ ਕੇ ਵੀ ਸਪਰੇਅ ਕਰ ਸਕਦੇ ਹਾਂ। ਵੈਸੇ ਕੰਪਨੀਆਂ ਤਾਂ ਕਹਿੰਦੀਆਂ ਨੇ ਵੀ ਅੱਡੋ ਅੱਡ ਸਪਰੇਅ ਕਰੋ, ਪਰ ਆਪਾਂ ਇਹਨਾਂ ਦੋਵਾਂ ਨੂੰ ਘੋਲ ਅੱਡੋ ਅੱਡੀ ਬਣਾ ਕੇ ਤੇ ਟੈਂਕੀ ਵਿੱਚ ਇਕੱਠਾ ਪਾ ਕੇ ਕਿੱਲੇ ਦੀਆਂ ਘੱਟੋ ਘੱਟ ਪੰਜ ਟੈਂਕੀਆਂ ਲਾ ਸਕਨੇ ਆਂ। ਇਹਦੇ ਨਾਲ ਇੱਕ ਤਾਂ ਕੋਈ ਗਾਲੇ ਦੀ ਸ਼ਿਕਾਇਤ ਨਹੀਂ ਆਉਣੀ ਤੇ ਨਾ ਹੀ ਕੋਈ ਤੇਲਾ, ਮੱਖੀ, ਮੱਛਰ ਰਹਿ ਜਾਣਾ। ਸਹੀ ਤਰੀਕੇ ਨਾਲ ਸਪਰੇਅ ਕੀਤੀ ਹੋਵੇ ਤਾਂ ਇਹ ਤੇਲੇ ਤੇ ਗਾਲੇ ਨੂੰ ਬਹੁਤ ਕੰਟਰੋਲ ਕਰਦਾ ਹੈ। ਆਪਾਂ ਹਰ ਸਾਲ ਇਹੋ ਹੀ ਕਰੀਦੀ ਹੈ। ਵਿੱਚ ਇਹਦੇ ਕਈ ਵਾਰ ਦੁਕਾਨਦਾਰ ਦੇ ਦਿੰਦੇ ਨੇ, ਆਹ ਪਾ ਦਿਓ, ਉਹ ਪਾ ਦਿਓ, ਕੋਈ ਫਾਇਦਾ ਨਹੀਂ। ਇਹ ਦੋਵੇਂ ਦਵਾਈਆਂ ਬਹੁਤ ਕੰਟਰੋਲ, ਕਿਉਂਕਿ ਝੋਨੇ ਨੂੰ ਇਸ ਵਕਤ ਸਿਰਫ ਇਹ ਦੋ ਦਵਾਈਆਂ ਦੀ ਲੋੜ ਹੈ। ਇਸ ਤੋਂ ਬਿਨਾਂ ਵਿੱਚ ਜ਼ਿਆਦੀਆਂ ਦਵਾਈਆਂ, ਜਦੋਂ ਆਪਾਂ ਜ਼ਿਆਦੀਆਂ ਦਵਾਈਆਂ ਮਿਕਸ ਕਰ ਦਿੰਦੇ ਹਾਂ, ਫਿਰ ਇਹਨਾਂ ਦਵਾਈਆਂ ਦੀ ਕੁਆਲਿਟੀ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਹੈ। ਸੋ ਕਿਸਾਨ ਵੀਰੋ, ਸਹੀ ਤਰੀਕੇ ਨਾਲ ਸਪਰੇਅ ਕਰੋ ਤੇ ਜਿੰਨੀ ਲੋੜ ਹੈ ਦਵਾਈ ਦੀ, ਓਨੀ ਵਰਤੋ। ਧੰਨਵਾਦ ਜੀ।